ਸਾਡੇ ਚਾਚਾ ਜੀ ਜੋ ਕਿ ਇਟਲੀ ਵਿੱਚ ਰਹਿੰਦੇ ਆ ਸਤਪਾਲ ਸਿੰਘ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਨਦੀਪ ਕੌਰ ਉਹ ਪਿੰਡ ਦੇ ਕਿਸੇ ਵਿਅਕਤੀ ਨਾਲ ਘਰੋਂ ਭੱਜ ਗਈ ਆ 7-8 ਟੋਲੇ ਦੇ ਕਰੀਬ ਸੋਨਾ ਤੇ ਲਗਭਗ 90 ਕੁ ਹਜ਼ਾਰ ਰੁਪਿਆ ਨਕਦੀ ਵੀ ਲੈ ਗਈ ਆ ਉਹਨਾਂ ਦੇ ਦੋ ਬੱਚੇ ਆ ਜੀ ਇੱਕ ਉਹਨਾਂ ਦੀ ਬੇਟੀ ਆ 5 ਸਾਲ ਦੀ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ 3 ਸਾਲ ਦਾ ਆ ਜੀ ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਦੋ ਦਿਨ ਘੰਡੇ ਸਾਨੂੰ ਉਹ ਕਿਤੇ ਨਹੀਂ ਲੱਭੇ ਪ੍ਰਸ਼ਾਸਨ ਵੱਲੋਂ ਇੱਕ ਦਿਨ ਡੇਢ ਦੋ ਦਿਨ ਪਹਿਲਾਂ ਬਿਆਨ ਲੈ ਕੇ ਗਏ ਨੇ ਪ੍ਰਸ਼ਾਸਨ ਵੱਲੋਂ ਪੁਲਸ ਵਾਲੇ ਪਰ ਉਸ ਤੋਂ ਬਾਅਦ ਹਜੇ ਤੱਕ ਉਹਨਾਂ ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਤਾਂ ਮੈਂ ਉੱਠੀ ਮੇਰਾ ਪੋਤਾ ਮੋੜਿਆ ਜੀ ਮੁੰਡਾ ਉਹਦਾ ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ ਫੋਨ ਕਰਿਆ ਲੱਭੀ ਕਿਹੜੀ ਕਿਤੇ ਨਹੀਂ ਲੱਭੀ ਗਹਿਣਾ ਗੱਟਾ ਸਭ ਲੈ ਗਈ ਸਾਡਾ ਸਮਾਨ ਸਾਰੀਆਂ ਟੂਮ ਟੱਲੀਆਂ ਸਭ ਲੈ ਗਈ ਰਿਪੋਰਟ ਜੀ ਅਸੀਂ ਬਲੌਰਪੁਰ ਲਿਖਾਈ ਹੋਈ ਜੀ ਪਤਾ ਸਾਡੀ ਤਾਂ ਇਹੀ ਮੰਗ ਹੈ ਵੀ ਬੱਚਿਆਂ ਨੂੰ ਮੈਂ ਆ ਸਾਹਮਣੇ ਜੋ ਵੀ ਨਹੀਂ ਹੈ ਇਹਦੇ ਘਰ ਵਾਲਾ ਵਿਦੇਸ਼ ਗਿਆ ਹੋਇਆ ਦੋ ਬੱਚੇ ਵੀ ਨਹੀਂ ਇਹ 14 2 26 ਦੀ ਘਰੋਂ ਗਈ ਹੈ ਜੀ ਤੇ ਇਹਨਾਂ ਨੇ ਗਮਸੂਰਗੀ ਸਾਡੇ ਕੋਲ ਦਰਜ ਕਰਾਈ ਆ ਤੇ ਅਸੀਂ ਡੀਡੀਐਫ ਕਹਿੰਦਾ ਦਰਜ ਕਰ ਦਿੱਤੀ ਤੇ ਇਹਨਾਂ ਨੇ ਜਵਾਨੀ ਤੌਰ ਤੇ ਵੀ ਦੱਸਿਆ ਵੀ ਕੋਈ ਹਰਜਿੰਦਰ ਸਿੰਘ ਆ ਮੇਰੇ ਸਤਾਵਗੜ ਦਾ ਵੀ ਉਹਦੇ ਨਾਲ ਇਹਦੇ ਸੰਬੰਧ ਸੀ ਉਹਦੇ ਨਾਲ ਗਈ ਆ ਇਹ ਤੇ ਹੁਣ ਅੱਗੇ ਅਸੀਂ ਮਾਜੋ ਕੋ ਹਾਈ ਕੋਰਟ 'ਚ ਜਵਾਬ ਦੇਣਾ ਉਸ ਬੰਦੇ ਸਾਡੀ ਤਾਂ ਰਿਕਵੈਸਟ ਹੈ ਇਹੀ ਚ ਰਹੋ ਤਾਂ ਜੇ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰੇ ਆ ਜਣਾ ਕਿਉਂਦੇ ਬੱਚੇ ਆ ਜੀ ਇੱਕ ਬੱਚਾ ਬੇਟਾ ਯਾਰ ਤਕਰੀਬਨ 2 ਸਾਲ ਦਾ ਆ ਜੀ ਇੱਕ ਬੇਟੀ ਆ 5 ਸਾਲ ਦੀ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਂ ਉਹਨਾਂ ਦੀ ਜੋ ਵੀ ਹੈਗੀ ਸਾਰ ਸੰਭਾਲ ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ ਜੇ ਤੁਹ ਗਲਤੀ ਹੋਈ ਵੀ ਆ ਚਲੋ ਅਸੀਂ ਉਹਦੀ ਗਲਤੀ ਦਾ ਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ ਵੀ ਆਪਣੇ ਬੱਚਿਆਂ ਨੂੰ ਸਵਾਲ ਲੂਗੀ ਜੀ ਉਹ ਅਸੀਂ ਇਹੀ ਸਾਡੀ ਤਹੀ ਰਿਕਵੈਸਟ ਆ ਜੀ ਇਹ ਹਾਂ ਜੀ ਸਰ ਕੀ ਨਾਮ ਹੈ ਮੇਰੇ ਨਾਲ ਸਰਪੰਚ ਮਨਜੀਤ ਸਿੰਘ ਪਿੰਡ ਸਤਵਗੜ੍ਹ ਤੋਂ ਜੀ ਅ ਸਰ ਕੀ ਗੱਲਬਾਤ ਹੋਈ ਹੈ ਜੀ ਗਲਬਾਤ ਇਦਾਂ ਹੋਈ ਜੀ ਆਪਣੇ ਪਿੰਡ ਦੇ ਵਿੱਚੋਂ ਔਸਤਪਾਲ ਸਿੰਘ ਆ ਜੀ ਉਹ ਇਸ ਟਾਈਮ ਇਟਰੀ ਦੇ ਵਿੱਚ ਡਿਊਟੀ ਕਰਦੇ ਆ ਆਪਣੀ ਉਹ ਉਹਦੀ ਵਾਈਫ ਸੀਗੀ ਤੇ ਆਪਣੇ ਪਿੰਡ ਦੇ ਹੀ ਕਿਸੇ ਮੁੰਡੇ ਨਾਲ ਉਹਦਾ ਰਿਲੇਸ਼ਨ ਸੀਗੇ ਤੇ ਉਹ ਚਲੇ ਗਏ ਸੀਗੇ 14 ਫਰਵਰੀ ਨੂੰ ਸੋ ਸਾਨੂੰ ਪਤਾ ਲੱਗਿਆ ਪੰਚਾਇਤ ਨੂੰ ਅਸੀਂ ਪੁਸ਼ਟੀ ਕੀਤੀ ਆ ਔਰ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਸ ਰਸੂਲ ਨਹੀਂ ਮਿਲੀ ਹੈਗੀ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ ਅੱਜ तकरीबन ਕਾਫੀ ਦਿਨ ਹੋ ਗਏ ਆ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਿ ਰਹੇ ਆ ਕਿੱਥੇ ਨਹੀਂ ਰਹਿ ਰਹੇ ਉਹ ਸਾਡੀ ਤਾਂ ਰਿਕਵੈਸਟ ਹੈ ਇਹੀ ਚਾਹੁੰਦੇ ਜੇ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰੇ ਆ ਜਾਣ ਉਹਦੇ ਬੱਚੇ ਆ ਜੀ ਇੱਕ ਬੱਚਾ ਬੇਟਾ ਯਾਰ ਤਕਰੀਬਨ 2 ਸਾਲ ਦਾ ਹੈ ਜੀ ਇੱਕ ਬੇਟੀ ਆ 5 ਸਾਲ ਦੀ ਜੀ ਆਪਣੇ ਬੱਚੇ ਨੂੰ ਆ ਕੇ ਸੰਭਾਲ ਲੈਂਦੇ ਆ ਉਹ ਕਿਉਂਕਿ ਬੱਚਿਆਂ ਦੀ ਜਿਹੜੀ ਗਹਾਂ ਮੰਨ ਲਓ ਉਹਨਾਂ ਦੀ ਆਪਣੇ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਂ ਉਹਨਾਂ ਦੀ ਜੋ ਵੀ ਹੈਗੀ ਸਾਰ ਸੰਭਾਲ ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ ਸੋ ਕਈ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ ਆ ਅਸੀਂ ਕਹਿੰਦੇ ਆ ਸਾਡੀ ਪੰਚਾਇਤ ਹੋਰ ਵੀ ਜਿਹੜੇ ਨਗਰਵਾਸੀ ਪਿੰਡ ਵਾਲੇ ਆ ਜੇ ਉਹ ਤੋਂ ਗਲਤੀ ਹੋਈ ਵੀ ਆ ਚਲੋ ਅਸੀਂ ਉਹਦੀ ਗਲਤੀ ਦਾ ਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ ਵੀ ਆਪਣੇ ਬੱਚਿਆਂ ਨੂੰ ਸੰਭਾਲ ਲੂਗੀ ਜੀ ਉਹ ਅਸੀਂ ਇਹੀ ਸਾਡੀ ਤਹੀ ਰਿਕਵੈਸਟ ਆ ਰਹੀ ਇਹ ਬਾਕੀ ਚਲੋ ਪਿੰਡ ਦੇ ਵਿੱਚ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ ਜੇ ਉਹਨੇ ਗਲਤੀ ਕੀਤੀ ਆ ਜੇ ਉਹਨੂੰ ਗਲਤੀ ਦਾ ਸਾਸ ਹੁੰਦਾ ਆ ਤੇ ਗਲਤੀ ਦਾ ਸਾਸ ਕਰਕੇ ਆਪਣੇ ਘਰੇ ਆ ਜਾਵੇ ਵਾਪਸ ਉਹ ਅਸੀਂ ਰਿਕਵੈਸਟ ਕਰ ਲਾਂਗੇ ਪੰਚਾਇਤ ਤੌਰ ਤੋਂ ਵੀ ਉਹ ਤੋਂ ਗਲਤੀ ਹੋ ਗਈ ਆ ਵੀ ਆਪਣੇ ਬੱਚਿਆਂ ਨੂੰ ਸੰਭਾਲ ਲਵੇ ਜੀ ਆ ਕੇ ਉਹ ਇਸ ਸਬੰਧ ਵਿੱਚ ਅਸੀਂ ਚਲੋ ਉਹਨਾਂ ਦੇ ਪਰਿਵਾਰਕ ਦਾ ਵੀ ਗੱਲਬਾਤ ਕੀਤੀ ਸੀ ਜੇ ਤੁਹਾਨੂੰ ਕੋਈ ਪਤਾ ਹੈਗਾ ਮੁੰਡੇ ਦਾ ਜਾਂ ਕੁੜੀ ਦਾ ਤੁਸੀਂ ਉਹਨਾਂ ਨੂੰ ਬਲਾਓ ਆਪਣੇ ਘਰ ਦੇ ਵਿੱਚ ਅਸੀਂ ਉਹਨਾਂ ਨੂੰ ਉਹਦੇ ਘਰ ਛੱਡ ਦੇਵਾਂਗੇ ਪੰਚਾਇਤ ਤੌਰ ਤੇ ਤੇ ਔਰ ਆਪਣੇ ਬੱਚੇ ਨੂੰ ਸੰਭਾਲੇ ਤਾਂ ਸਾਡੀ ਤਾਂ ਇਹੀ ਰਿਕਵੈਸਟ ਹੈ ਜੀ ਇਹ ਹਾਂਜੀ ਸਰ ਕੀ ਨਾਮ ਹੈ ਜੀ ਮੇਰਾ ਨਾਮ ਜੀ ਬਿਆਨ ਸਿੰਘ ਪੰਚਾਇਤ ਨੰਬਰ ਪਿੰਸਤਾਵਗੜ ਹਾਂ ਕੀ ਗੱਲਬਾਤ ਹੋਈ ਸਰ ਗੱਲਬਾਤ ਇਦਾਂ ਹੋਈ ਆ 14 ਫਰਵਰੀ ਰਾਤ ਨੂੰ 11 ਵਜੇ ਸਾਡੇ ਚਾਚਾ ਜੀ ਜੋ ਕਿ ਇਟਲੀ ਵਿੱਚ ਰਹਿੰਦੇ ਸਤਪਾਲ ਸਿੰਘ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਨਦੀਪ ਕੌਰ ਉਹ ਪਿੰਡ ਦੇ ਕਿਸੇ ਵਿਅਕਤੀ ਨਾਲ ਘਰੋਂ ਭੱਜ ਗਈ ਆ ਤੇ ਉਹ ਦੋਨੇ ਜਾਂਦੇ ਜਾਂਦੇ ਇਹਨਾਂ ਦੇ ਘਰ ਦੇ ਵਿੱਚੋਂ 7-8 ਤੋਲੇ ਦੇ ਕਰੀਬ ਸੋਨਾ ਤੇ ਲਗਭਗ 90 ਕੁ ਹਜ਼ਾਰ ਰੁਪਿਆ ਨਕਦੀ ਵੀ ਲੈ ਗਏ ਆ ਕਿੰਨੇ ਕਿੰਨੇ ਬੱਚੇ ਸੀ ਉਹਨਾਂ ਦੇ ਉਹਨਾਂ ਦੇ ਦੋ ਬੱਚੇ ਆ ਜੀ ਇੱਕ ਉਹਨਾਂ ਦੀ ਬੇਟੀ ਆ 5 ਸਾਲ ਦੀ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ 3 ਸਾਲ ਦਾ ਜੀ 2 ਸਾਲ ਦਾ 2 ਸਾਲ ਦਾ ਜੀ 2 ਸਾਲ ਤੇ ਜਿਹੜੇ ਤੁਹਾਡੇ ਚਾਚਾ ਜੀ ਕਿੱਥੇ ਨੇ ਉਹ ਆ ਉਹ ਇਟਲੀ ਰਹਿੰਦੇ ਆ ਜੀ ਹਾਂ ਪਿਛਲੇ 1 ਸਾਲ ਤੋਂ ਇਟਲੀ ਰਹ ਰਹੇ ਆ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਪਿੰਡ ਦੇ ਉਹ ਚਲੇ ਗਏ ਨੇ ਉਹ 14 ਤਰੀਕ ਦੀ ਰਾਤ ਨੂੰ ਉਹ ਸਾਡੇ ਉਹਨਾਂ ਦੇ ਮਾਤਾ ਜੀ ਸਾਡੇ ਜਿਹੜਾ ਚਾਚਾ ਜੀ ਉਹਨਾਂ ਦੇ ਮਾਤਾ ਜੀ ਇੱਥੇ ਉਹਨਾਂ ਦੇ ਨਾਲ ਸੀ ਜਦੋਂ ਉਹਨਾਂ ਦਾ ਬੱਚਾ ਜਿਹੜਾ ਛੋਟਾ ਸੀ ਉਹ ਰਾਤ ਨੂੰ ਉੱਠਿਆ ਤੇ ਰੋਣ ਲੱਗ ਪਿਆ ਤੇ ਉਹਨਾਂ ਨੇ ਕਿਹਾ ਆਪਣੀ ਨੋਨੋ ਵੀ ਬੇਟਾ ਬੱਚੇ ਨੂੰ ਚੱਕੋ ਤੇ ਬੱਚਾ ਰੋ ਰਿਹਾ ਤੇ ਉਹ ਕਿਤੇ ਲੱਭੇ ਨਹੀਂ ਉਹਨਾਂ ਨੂੰ ਫਿਰ ਉਹਨਾਂ ਨੇ ਸਾਨੂੰ ਡਰ ਕੇ ਫੋਨ ਕੀਤਾ ਵੀ ਰਾਤ ਨੂੰ ਲੱਭ ਨਹੀਂ ਰਹੇ ਪਤਾ ਨਹੀਂ ਕਿੱਥੇ ਚਲੇ ਗਏ ਆ ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਦੋ ਦਿਨ ਘੰਟੇ ਸਾਨੂੰ ਉਹ ਕਿਤੇ ਨਹੀਂ ਲੱਭੇ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਦੇ ਬਿਆਨ ਲਗਭਗ 7-8 ਸਾਲ ਹੋ ਗਏ ਜੀ ਤੇ ਥੋੜੇ ਵੱਲੇ ਕੋਈ ਰਿਪੋਰਟ ਦਿਖਾਈ ਗਈ ਹੈ ਸਾਡੇ ਵੱਲੋਂ ਹਾਂਜੀ ਪਸੀ ਆਪਣੇ ਬਹਿਲੌਰ ਪਰਚੌਂਕੀ ਸਾਨੂੰ ਪੈਂਦੀ ਥਾਣਾ ਮਾਛੀਬਾਲਾ ਸਾਹਿਬ ਅਸੀਂ ਉੱਥੇ ਰਿਪੋਰਟ ਵਕਾਇਦਾ ਕਰੀ ਹੋਈ ਹੈ ਹਾਂਜੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਪ੍ਰਸ਼ਾਸਨ ਵੱਲੋਂ ਇੱਕ ਦਿਨ ਦੋ ਦਿਨ ਪਹਿਲਾਂ ਬਿਆਨ ਲੈ ਕੇ ਗਏ ਨੇ ਪ੍ਰਸ਼ਾਸਨ ਵੱਲੋਂ ਪੁਲਸ ਵਾਲੇ ਪਰ ਉਸ ਤੋਂ ਬਾਅਦ ਅਜੇ ਤੱਕ ਉਹਨਾਂ ਨੇ ਉੱਥੇ ਕੋਈ ਐਕਸ਼ਨ ਨਹੀਂ ਲਿਆ ਸਮਾਨ ਕੀ ਕੀ ਲੱਗੇ ਆ ਜੀ ਨਾਲ ਤੁਹਾਡਾ ਲੈ ਕੇ ਆਏ ਹੁਣ ਦੇ ਆਪਣੇ ਜਿਹੜੇ ਉਹਨਾਂ ਦੇ ਪਾਣ ਜੋ ਕੱਪੜੇ ਸੀ ਉਹ ਲੈ ਗਏ ਤੇ 7-8 ਤੋਲੇ ਦੇ ਕਰੀਬ 골ਡ ਲੈ ਗਏ ਤੇ 90000 ਰੁਪਏ ਨਕਦੀ ਲੈ ਗਏ ਤੇ ਆਪਣਾ ਏਟੀਐਮ ਵਗੈਰਾ ਲੈ ਕੇ ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਥੋੜੇ ਜਿਹੇ ਪੈਸੇ ਹੈਗੇ ਸੀ ਉਹਨਾਂ ਦੇ ਸਾਡਾ ਜਿਹੜਾ ਚਾਚਾ ਜੀ ਉਹ ਬਾਹਰੋਂ ਭੇਜਦੇ ਹੋਣਾ ਵਾਸਤੇ ਤੇ ਬੱਚਿਆਂ ਦੇ ਸਾਰੇ ਪ੍ਰੂਫ ਆਧਾਰ ਕਾਰਡ ਜੋ ਵੀ ਜਨਮ ਸਰਟੀਫਿਕੇਟ ਹੈ ਬੱਚਿਆਂ ਦੇ ਸਾਰੇ ਲੈ ਗਏ ਕੋਈ ਤੁਸੀਂ ਪਾਲਾ ਕੀਤੀ ਹੈ ਜੀ ਕੋਈ ਹਾਂਜੀ ਅਸੀਂ ਜਿੱਥੇ ਤੱਕ ਉਹਨਾਂ ਜਿੱਥੇ ਤੱਕ ਅਸੀਂ ਜਾ ਸਕਦੇ ਸੀ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਹੋਰ ਨੇੜੇ ਤੇਰੇ ਦੇ ਸ਼ਹਿਰਾਂ ਦੇ ਵਿੱਚ ਰੇਲਵੇ ਸਟੇਸ਼ਨ ਅਸੀਂ ਸਾਰੇ ਪਾਸੇ ਭਾਲ ਕੀਤੀ ਸਾਨੂੰ ਕਿਤੇ ਨਹੀਂ ਮਿਲੀ ਜੀ ਹੁਣ ਮੰਗ ਕੀ ਕਰਦੇ ਹੁਣ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਆ ਜਿਹੜਾ ਇਹਨਾਂ ਦੇ ਘਰੇ ਚੋਰੀ ਕਰਕੇ ਲੈ ਕੇ ਗਏ ਆ ਜੀ ਉਹ ਉਹ ਵੀ ਇਹਨਾਂ ਨੂੰ ਬਰਾਮਦ ਕਰਾਇਆ ਜਾਵੇ ਜਾਂ ਇਹਨਾਂ ਦਾ ਨੁਕਸਾਨ ਦੀ ਪਰਪਾਈ ਪ੍ਰਸ਼ਾਸਨ ਵੱਲੋਂ ਕਰੀ ਜਾਵੇ ਤੇ ਉਹਨਾਂ ਨੂੰ ਬੰਨ ਦੀ ਸਜ਼ਾ ਦਿੱਤੀ ਜਾਵੇ ਕਿਉਂਕਿ ਉਹਨਾਂ ਦੇ ਛੋਟੇ-ਛੋਟੇ ਬੱਚੇ ਆ ਜੀ ਉਹ ਹੁਣ ਵਿਚਾਰੇ ਮਾਂ ਤੋਂ ਬਾਹਰੇ ਫਿਰਦੇ ਆ ਸਾਰੀ ਦਿਹਾੜੀ ਰਾਤ ਨੂੰ ਰੋਂਦੇ ਰਹਿੰਦੇ ਉਹਨਾਂ ਨੂੰ ਕੋਈ ਪੁੱਛਣੇ ਵਾਲਾ ਨਹੀਂ ਹੈਗਾ ਤੇ ਇਹਨਾਂ ਦੀ ਬਹੁਤ ਜਿੱਦਾਂ ਸਮਝ ਲੋ ਵੀ ਪਿੰਡ ਦੇ ਵਿੱਚ ਵੀ ਇਹਨਾਂ ਦੀ ਬਾਦੀ ਇੱਜ਼ਤ ਦੀ ਹਾਨੀ ਹੋਈ ਆ ਲੋਕੀ ਗੱਲਾਂ ਕਰਦੇ ਆ ਟੌਂਟ ਕਰਕੇ ਇਹ ਵੀ ਮਜ਼ਾਕ ਬਣਦਾ ਜੀ ਹਾਂਜੀ ਮਾਤਾ ਜੀ ਕੀ ਨਾਮ ਹੈ ਮੇਰੇ ਨਾਮ ਤਾਂ ਜੀ ਅਮਰਜੀਤ ਹੈ ਕੀ ਗੱਲਬਾਤ ਹੋਈ ਹੈ ਜੀ ਗੱਲਬਾਤ ਹੈ ਜੀ ਕੋਈ ਹੋਈ ਮੇਰੀ ਨੂੰ ਉੱਠ ਕੇ ਚਲੇ ਗਈ ਜਦੋਂ ਮੈਂ ਉੱਠੀ ਆ ਮੇਰਾ ਪੋਤਾ ਕੁੜੀ ਅਜ ਨੂੰ ਉंटਾ ਉਹਦਾ ਉਂਡਾ ਰੋ ਗਿਆ ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ ਫੋਨ ਕਰਿਆ ਲੱਭੀ ਥੇੜੀ ਕਿਤੇ ਨਹੀਂ ਲੱਭੀ ਲੈਣਾ ਗੱਟਾ ਸਭ ਲੈ ਗਈ ਤੇ ਮੈਂ ਆਪਣੇ ਦੋਵੇਂ ਮੁੰਡਿਆਂ ਨੂੰ ਫੋਨ ਕਰਿਆ ਵੀ ਉਹਨਾਂ ਨੂੰ ਫੋਨ ਕਰਿਆ ਸੀ ਦੇਖ ਭਾਲ ਕੀਤੀ ਵੀ ਪਿੰਡ ਦਾ ਮੁੰਡੇ ਨਾਲ ਚੜੇ ਆ ਕੋਈ ਸਮਾਨ ਸਮਉਣ ਵੀ ਕੋਈ ਗੈਪ ਹੋਇਆ ਸੀ ਸਾਡਾ ਸਮਾਨ ਸਾਰੀਆਂ ਟੂਮ ਟੱਲੀਆਂ ਸਭ ਲੈ ਗਈ ਤੇ ਸਾਹੀ ਤਾਂ ਇਹ ਵੀ ਕਹਿੰਦੇ ਆਂ ਵੀ ਸਾਡੇ ਬੱਚੇ ਉਹਨੂੰ ਆਪਣੇ ਨੂੰ ਦੇਖੇ ਆ ਕੇ ਕਿ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ ਵਿਆਹ ਨੂੰ ਹੋ ਗਿਆ 7 7 ਸਾਲ ਹੋ ਗਏ ਤੇ ਤੁਹਾਡਾ ਬੇਟਾ ਕਿੱਥੇ ਰਹਿੰਦਾ ਈ ਸਾਡਾ ਬੇਟਾ ਇਟਲੀ ਰਹਿੰਦਾ ਤੇ ਕਿੰਨੇ ਬੱਚੇ ਸੀ ਉਹਨਾਂ ਦੇ ਉਹਨਾਂ ਦੇ ਬੱਚੇ 2 ਆ ਜੀ ਗੁੱਡੀ 5 ਸਾਲ ਦੀ ਐ ਬੱਚਾ 2 ਸਾਲ ਦਾ ਐ ਤੇ ਤੁਸੀਂ ਕੋਈ ਰਿਪੋਰਟ ਲਖਾਈ ਗਈ ਐ ਰਿਪੋਰਟ ਜੀ ਅਸੀਂ ਬਲੌਰ ਪਰ ਲਖਾਈ ਹੋਈ ਐ ਜੀ ਪਤਾ ਨਹੀਂ ਹੁਣ ਕੀ ਮੰਗ ਕਰਤੀ ਐ ਤੁਸੀਂ ਸਾਡੀ ਤਾਂ ਇਹੀ ਮੰਗ ਆ ਵੀ ਬੱਚਿਆਂ ਨੂੰ ਮੈਂ ਆ ਸੰਭਣ ਜੋਗੀ ਨਹੀਂ ਹੈ ਸਰਸਤਾਬਗੜ ਦਾ ਕੀ ਮਾਮਲਾ ਜੀ ਇਹ ਮਨਦੀਪ ਕੋਹਰਾ ਲੇਡੀਜ਼ ਇਹ ਵਾਈਫ ਹੋਵੇਗੀ ਸਤਪਾਲ ਸਿੰਘ ਸਤਪਾਲ ਸਿੰਘ ਇਹਦੇ ਘਰ ਵਾਲਾ ਵਿਦੇਸ਼ ਗਿਆ ਹੋਇਆ ਦੋ ਬੱਚੇ ਵੀ ਨਹੀਂ ਨੇ ਇਹ 14 2 26 ਦੀ ਘਰੋਂ ਗਈ ਹੈ ਜੀ ਤੇ ਇਹਨਾਂ ਨੇ ਗਮਸੂਦ ਦੀ ਸਾਡੇ ਕੋਲ ਦਰਜ ਕਰਾਈ ਆ ਤੇ ਅਸੀਂ ਡੀਡੀਐਫ ਕਹਦਾ ਦਰਜ ਕਰ ਦਿੱਤੀ ਤੇ ਇਹਨਾਂ ਨੇ ਜਵਾਨੀ ਤੌਰ ਤੇ ਵੀ ਦੱਸਿਆ ਵੀ ਕੋਈ ਹਰਜਿੰਦਰ ਸਿੰਘ ਆ ਪਿੰਡ ਸਤਾਵਗੜ ਦਾ ਵੀ ਉਹਦੇ ਨਾਲ ਇਹਦੇ ਸੰਬੰਧ ਸੀ ਉਹਦੇ ਨਾਲ ਹੀ ਗਈ ਹੈ ਇਹ ਤੇ ਕੋਈ ਸਮਾਨ ਸੂਟ ਵੀ ਨਾਲ ਲੱਗੀ ਕੋਈ ਹਾਂਜੀ ਇਹਨਾਂ ਦੇ ਜਿਹੜਾ ਜੇਠਾ ਮੋਹਨ ਸਿੰਘ ਉਹਨਾਂ ਨੇ ਕੋਈ ਸਾਡੇ ਕੋਲ ਬਿਆਨ ਜਵਾਨੀ ਤੌਰ ਤੇ ਦਿੱਤਾ ਵੀ ਕਹਿੰਦੇ ਕੋਈ ਛੋਟਾ ਸਮਾਨ ਆਫ ਦਾ ਸੋਨਾ ਸਣਾ ਵੀ ਲੈ ਗਈ ਹੁਣ ਇਸ ਮਾਮਲੇ ਚ ਅੱਗੇ ਕੀ ਚੱਲ ਰਿਹਾ ਜੀ ਇਸ ਦਾ ਅੱਗੇ ਸਰ ਅਸੀਂ ਜਾਂਚ ਕਰ ਰਹੇ ਹਾਂ ਤੇ ਸਾਨੂੰ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਪਿਟੀਸ਼ਨ ਨੰਬਰ ਵੀ ਹੈ 1965 ਅਮਲੀਖ 26 ਵੀ ਲਿਵਿੰਗ ਰਿਲੇਸ਼ਨ ਵਿੱਚ ਉਹਨਾਂ ਨੇ ਪਿਟੀਸ਼ਨ ਪਾਈ ਆ ਵੀ ਅਸੀਂ ਰਹਿ ਰਹੇ ਹਾਂ ਉਹਨਾਂ ਨੇ ਸਖਰੀ ਮੰਗ ਵੀ ਕੀਤੀ ਹੈ ਜੀ ਜੀ ਉਹਨਾਂ ਨੇ ਸਖਿਆ ਮੰਗ ਕੀਤੀ ਹੈ ਤੇ ਹੁਣ ਅੱਗੇ ਅਸੀਂ ਮਾਜੂਕ ਹਾਈ ਕੋਰਟ ਨੂੰ ਜਵਾਬ ਦੇਣਾ ਉਸ ਬੰਦੇ ਨੂੰ